ਸਤਿ ਸ਼੍ਰੀ ਅਕਾਲ। ਅੱਜ ਦੀ ਇਸ ਮੁਲਾਕਾਤ ਦੇ ਵਿੱਚ ਇੱਕ ਬਹੁਤ ਸਟਰੋਂਗ ਪੋਲੀਟੀਸ਼ੀਅਨ ਲੇਡੀ ਸਾਡੇ ਨਾਲ ਹੈ। ਬਹੁਤ ਖਾਸ ਹੋਣ ਵਾਲੀ ਹੈ ਮੁਲਾਕਾਤ। ਅੱਜ ਜਿਨ੍ਹਾਂ ਨਾਲ ਅਸੀਂ ਗੱਲ ਕਰਨੀ ਹੈ, ਉਹ ਚੈਸਟਰਮੀਅਰ ਤੋਂ ਕੌਂਸਲਰ ਲਈ ਇਲੈਕਟ ਹੋਏ ਨੇ, ਕੌਂਸਲਰ ਹੈਗੇ ਵੀ ਨੇ ਤੇ ਡਿਪਟੀ ਮੇਅਰ ਵੀ ਰਹਿ ਚੁੱਕੇ ਨੇ। ਇਸ ਕਰਕੇ ਮੈਂ ਕਿਹਾ ਕਿ ਬਹੁਤ ਸਟਰੋਂਗ ਪੋਲੀਟੀਸ਼ੀਅਨ ਫੀਮੇਲ ਨੇ ਅੱਜ ਸਾਡੇ ਨਾਲ, ਕਿਰਨ ਰੰਧਾਵਾ ਨੇ। ਉਹਨਾਂ ਦਾ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਮੈਮ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਸਵਲੀਨ ਜੀ।
ਜਿਵੇਂ ਮੈਂ ਕਿਹਾ ਕਿ ਬੜੇ ਸਟਰੋਂਗ ਨੇ, ਕਿਉਂਕਿ ਜਿਹੜਾ ਪੋਲਿਟਿਕਸ 'ਚ ਪੈ ਜਾਂਦਾ ਹੈ ਜਾਂ ਤੁਰਿਆ ਜਾਂਦਾ ਹੈ ਤੇ ਆਬਵੀਅਸਲੀ ਸਟਰੋਂਗ ਹੋਈ ਜਾਂਦਾ ਹੈ। ਹੌਸਲੇ ਕਿੰਨੇ ਸਟਰੋਂਗ ਨੇ, ਕਿਉਂਕਿ ਦੁਬਾਰਾ ਰੇਸ 'ਚੋਂ?
ਹੌਸਲੇ ਬਿਲਕੁਲ ਬੁਲੰਦ ਆ, ਪੂਰੇ ਸਟਰੋਂਗ ਆ, ਹਾਂਜੀ।
ਜੀ, ਮੈਂ ਨਾ ਇੱਕ ਦਿਨ, ਆਪਾਂ ਚੈਸਟਰਮੇਅਰ ਦੀ ਹੁਣ ਗੱਲ ਕਰਨ ਲੱਗੇ ਹਾਂ, ਤੇ ਮੈਂ ਇੱਕ ਦਿਨ ਪੋਸਟ ਪੜ੍ਹਦੀ ਪਈ ਸੀ ਕਿਸੇ ਦੀ ਤੇ ਲੋਕਲੀ ਕਿਸੇ ਨੇ ਲਿਖੀ ਸੀ ਕਿ ਕੈਂਡੀਡੇਟਸ ਬਹੁਤ ਜ਼ਿਆਦਾ ਖੜੇ ਹੋ ਗਏ ਨੇ, ਕੰਪੀਟੀਸ਼ਨ ਬਹੁਤ ਜ਼ਿਆਦਾ ਹੈ ਚੈਸਟਰਮੇਅਰ ਦੇ ਵਿੱਚ। ਇਹ ਸੱਚ ਹੈ?
ਕੰਪੀਟੀਸ਼ਨ ਦੇਖੋ, ਜੇ ਕੰਪੀਟੀਸ਼ਨ ਨਾ ਹੋਵੇ, ਹੈਲਦੀ ਕੰਪੀਟੀਸ਼ਨ ਆਲਵੇਜ਼ ਹੋਣਾ ਚਾਹੀਦਾ ਹੈ ਇਲੈਕਸ਼ਨ ਦੇ ਵਿੱਚ। ਕੰਪੀਟੀਸ਼ਨ ਆਲਵੇਜ਼ ਹੁੰਦਾ ਹੀ ਹੈ, ਐਵਰੀਵੇਅਰ ਕੰਪੀਟੀਸ਼ਨ ਹੈ। ਕੰਪੀਟੀਸ਼ਨ ਨੂੰ ਬੀਟ ਕਰਨਾ ਹੀ ਮੇਨ।
ਮਜ਼ਾ ਵੀ ਤਾਂ ਹੀ ਆਉਂਦਾ ਹੈ ਜੇ ਸਟਰਗਲ ਜ਼ਿਆਦਾ ਹੋਵੇ, ਕੰਪੀਟੀਸ਼ਨ ਥੋੜਾ ਔਖਾ ਹੋਵੇ, ਇਮਤਿਹਾਨ ਔਖਾ ਹੋਵੇ ਤੇ ਜਿੱਤਣ ਦਾ ਮਜ਼ਾ ਵੀ ਬਹੁਤ ਆਉਂਦਾ ਹੈ। ਖੈਰ, ਅਸੀਂ ਚੈਸਟਰਮੇਅਰ ਦੀ ਗੱਲ ਕਰ ਰਹੇ ਹਾਂ ਤੇ calgary ਦੇ ਵਿੱਚ ਵੀ ਬਹੁਤ ਰੌਲਾ ਹੈ ਜੀ ਇਲੈਕਸ਼ਨ ਦਾ। ਸਭ ਤੋਂ ਪਹਿਲਾਂ ਤੇ ਥੋੜਾ ਜਿਹਾ ਮੈਨੂੰ ਕਲੀਅਰ ਕਰਿਓ ਕਿ calgary ਦੀ ਕੌਂਸਲ ਚੋਣ ਤੇ ਚੈਸਟਰਮੇਅਰ ਦੀ ਕੌਂਸਲ ਚੋਣ 'ਚ ਡਿਫਰੈਂਸ ਕੀ ਹੈ?
ਦੇਖੋ, ਉਹ ਨੰਬਰ ਇੱਕ ਤਾਂ ਦੋ ਡਿਫਰੈਂਟ ਮਿਊਨਿਸਪੈਲਿਟੀਜ਼ ਉਹਦੇ ਵਿੱਚ ਜਿੱਦਾਂ calgary ਦੇ ਵਿੱਚ ਵਾਰਡ ਸਿਸਟਮ ਹੈ, ਸਾਡੇ ਚੈਸਟਰਮੀਅਰ ਦੇ ਵਿੱਚ ਕੋਈ ਵੀ ਵਾਰਡ ਸਿਸਟਮ ਨਹੀਂ ਹੈਗਾ।
ਜੀ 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 ਜੀ
ਸੋ ਉਹ ਪੂਰਾ ਚੈਸਟਰਮੀਅਰ ਸਾਡਾ ਹੀ ਆ, ਕਹਿ ਲਓ ਆਪਣਾ ਆ। ਤੇ ਉਹਦੇ ਵਿੱਚ ਇਦਾਂ ਆ ਕਿ ਕੋਈ ਜ਼ੋਨਿੰਗ ਨਹੀਂ ਕਿਸੇ ਵੀ ਤਰ੍ਹਾਂ ਦੀ, ਚਾਹੇ ਉਹ ਰੂਰਲ ਆ ਜਾਂ ਅਰਬਨ ਆ, ਡੈਂਸ ਆ, ਲੈਸ ਡੈਂਸ ਆ, ਉਹ ਸਾਰਾ ਚੈਸਟਰਮੀਅਰ ਨੂੰ ਹੀ ਵੋਟ ਕਰਦੇ ਆ।
ਠੀਕ ਹੈ ਜੀ, ਠੀਕ ਹੈ। ਤੇ VOTING system ਕਿਦਾਂ ਦਾ ਹੁੰਦਾ? ਜਿਵੇਂ ਇੱਥੇ ਤਾਂ ਵਾਰਡ 'ਚ ਖੜੇ ਹੋ ਗਏ ਕੈਂਡੀਡੇਟ ਤੇ ਅਸੀਂ ਜਿਹੜਾ ਸਾਨੂੰ ਚੰਗਾ ਲੱਗਿਆ ਅਸੀਂ ਉਹਨੂੰ ਚੁਣ ਲਿਆ, ਤੇ ਜਦੋਂ ਸਾਰਾ ਹੀ ਚੈਸਟਰਮੇਅਰ ਤੁਹਾਡਾ ਸਾਰਿਆਂ ਦਾ ਆ ਤੇ ਫਿਰ ਵੋਟ ਕਿੱਦਾਂ ਪੈਣੀ ਹੈ?
ਹਾਂਜੀ, ਉਹ ਉੱਥੇ ਮੈਂ ਕਲੀਅਰ ਕਰਾਂ, ਐਕਚੁਅਲੀ ਡੋਰ ਨੌਕਿੰਗ ਤੇ ਵੀ ਇਹ ਕੁਐਸਚਨ ਆਇਆ ਮੈਨੂੰ ਕਾਫੀ ਵਾਰ, ਕਿਉਂਕਿ ਕਾਫੀ ਟਾਈਮ ਰੈਜ਼ੀਡੈਂਟਸ ਜਿੱਦਾਂ calgary ਤੋਂ ਜਾਂ ਹੋਰ ਪ੍ਰੋਵਿੰਸ ਤੋਂ ਮੂਵ ਹੁੰਦੇ ਆ, ਕਿਉਂਕਿ ਉੱਥੇ ਵਾਰਡ ਸਿਸਟਮ ਆ ਤੇ ਉਹਦੇ ਵਿੱਚ ਉਹ ਥੋੜੇ ਕਨਫਿਊਜ਼ ਆ। ਕਲੈਰਿਟੀ ਮੈਂ ਕਰ ਦਵਾਂ ਕਿ ਸਾਡੇ ਇਦਾਂ ਹੁੰਦਾ ਆ ਕਿ ਬੈਲਟ ਦੇ ਉੱਤੇ ਜਿੰਨੇ ਵੀ ਕੈਂਡੀਡੇਟ ਹੈਗੇ ਆ, Councillor ਕੈਂਡੀਡੇਟ, ਉਹਨਾਂ ਦੇ ਨਾਂ ਹੋਣੇ ਆ ਐਲਫਾਬੈਟਿਕਲੀ ਵਿਦ ਲਾਸਟ ਨੇਮ ਪਹਿਲਾਂ ਹੋਣਾ। ਜਿੱਦਾਂ ਮੇਰਾ ਰੰਧਾਵਾ ਆ, ਉਹ ਪਹਿਲਾਂ ਆਊਗਾ, ਕਿਰਨ ਬਾਅਦ ਵਿੱਚ ਆਊਗਾ। ਸੋ ਉਹਦੇ ਉੱਪਰ ਤੁਸੀਂ ਕੋਈ ਵੀ ਛੇ ਕੈਂਡੀਡੇਟ ਅਪ ਟੂ ਛੇ ਜਿਹੜੇ ਚੂਜ਼ ਕਰ ਸਕਦੇ ਆ।
ਅੱਛਾ ਜੀ।
ਤੇ ਜਿਹੜੀ ਤੁਹਾਡੀ ਵੋਟ ਆ, ਉਹਨਾਂ ਜਿਹੜੇ ਵੀ ਤੁਸੀਂ ਚੂਜ਼ ਕੀਤੇ ਉਹਨਾਂ ਨੂੰ ਇੱਕ ਇੱਕ ਕਾਊਂਟ ਹੋਊਗੀ।
ਠੀਕ ਹੈ।
ਜਿੱਦਾਂ ਕਿ ਮੇਰਾ ਨਾਂ ਹੋਇਆ ਜਾਂ ਹੋਰ ਕੋਈ ਕੈਂਡੀਡੇਟ ਤੁਹਾਡੇ ਫੇਵਰਟ ਆ, ਉਹਨਾਂ ਨੂੰ ਤੁਸੀਂ ਲਾਤੀ, ਪਰ ਜਦੋਂ ਤੁਸੀਂ ਛੇਆਂ ਤੋਂ ਇਲਾਵਾ ਸੱਤ ਕੈਂਡੀਡੇਟ ਤੇ ਲਾਤੀ ਤਾਂ ਉਹ ਤੁਹਾਡੀ ਵੋਟ ਕੈਂਸਲ ਹੋ ਜਾਣੀ।
ਓ ਅੱਛਾ।
ਹਾਂਜੀ, ਸੋ ਇੱਕ ਨੂੰ ਲਾ ਦਿਓ, ਦੋ ਨੂੰ, ਤਿੰਨ ਨੂੰ, ਚਾਰ ਨੂੰ, ਪੰਜ ਨੂੰ, ਛੇ ਨੂੰ ਲਾ ਸਕਦੇ, ਪਰ ਛੇ ਤੋਂ ਵੱਧ ਨਹੀਂ।
ਹੂੰ ਹੂੰ ਹੂੰ
ਛੇ ਤੋਂ ਘੱਟ ਜਿੰਨਿਆਂ ਨੂੰ ਮਰਜ਼ੀ ਤੁਸੀਂ ਲਾ ਸਕਦੇ ਆ, ਪਰ ਵੱਧ ਤੇ ਉਹ ਵੋਟ ਕੈਂਸਲ ਆ।
ਹੂੰ
ਜੇ ਤੁਸੀਂ ਤਿੰਨਾਂ ਨੂੰ ਵੀ ਲਾਈ ਆ, ਚਾਰਾਂ ਨੂੰ ਵੀ ਲਾਈ, ਉਹ ਚਾਰਾਂ ਨੂੰ ਤੁਹਾਡੇ ਜਿਨ੍ਹਾਂ ਤੇ ਤੁਸੀਂ ਨਾਂ ਤੇ ਟਿਕ ਲਾਈ, ਉਹ ਚਾਰਾਂ ਨੂੰ ਇੱਕ ਇੱਕ ਵੋਟ ਤੁਹਾਡੀ ਜਾਣੀ ਆ। ਹਾਂਜੀ
ਹੂੰ ਇਹ ਬੜੀ ਇੰਪੋਰਟੈਂਟ ਜਾਣਕਾਰੀ ਇਹਨਾਂ ਨੇ ਦਿੱਤੀ ਹੈ ਕਿ ਗਿਣ ਕੇ ਤੁਸੀਂ ਛੇ ਜਾਣਿਆਂ ਨੂੰ ਟਿਕ ਕਰਨਾ ਹੈ, ਸੱਤਵੇਂ ਨੂੰ ਕਰਤਾ ਤੇ ਤੁਹਾਡੀ ਵੋਟ ਜਿਹੜੀ ਉਹ ਜਾਂਦੀ ਲੱਗਣੀ। ਹੁਣ ਜਰਾ ਕਿ ਟ੍ਰੈਡੀਸ਼ਨਲ ਇੰਟਰਵਿਊ ਤੇ ਆਉਂਦੇ, ਉਹ ਸਵਾਲ ਪੁੱਛਦੇ ਜਿਹੜੇ ਸਾਰੇ ਪੁੱਛਦੇ ਤੇ ਸਾਰਿਆਂ ਨੂੰ ਹੀ ਪੁੱਛੇ ਜਾਂਦੇ ਨੇ, ਤੁਸੀਂ ਕਾਉਂਸਲਰ ਬਣਨ ਵਾਲੀ ਰੇਸ ਦੇ ਵਿੱਚੋਂ, ਰਾਈਟ?
ਹਾਂਜੀ।
ਤੇ ਸਭ ਤੋਂ ਪਹਿਲਾਂ ਤੇ ਮੈਨੂੰ ਇਸ਼ੂਜ਼ ਦੱਸੋ ਕਿ ਚੈਸਟਰਮੇਅਰ ਦੇ ਟੌਪ ਇਸ਼ੂਜ਼ ਕਿਹੜੇ ਨੇ?
ਦੇਖੋ, ਇਸ ਵੇਲੇ ਸਭ ਤੋਂ ਟੌਪ ਇਸ਼ੂ ਸਾਡੇ ਚੈਸਟਰਮੀਅਰ ਦਾ ਹੈਗਾ ਸਤਾਰਾਂ ਐਵੀਨਿਊ, ਚੈਸਟਰਮੇਅਰ ਬੁਲੇਵਰਡ ਵੀ ਜਿਹਨੂੰ ਕਹਿੰਦੇ ਆ, ਸਤਾਰਾਂ ਐਵੀਨਿਊ ਦੀ ਟਵਿਨਿੰਗ, ਕਿਉਂਕਿ ਉੱਥੇ ਟ੍ਰੈਫਿਕ ਕਾਫੀ ਹੋ ਰਿਹਾ ਆ, ਕਿਉਂਕਿ ਜਿਹੜਾ ਚੈਸਟਰਮੇਅਰ ਆ ਉਹ ਪੰਦਰਾਂ ਪਰਸੈਂਟ ਗਰੋਥ ਤੇ ਵੱਧ ਰਿਹਾ ਆ।
ਹੂੰ ਜੀ ਜੀ ਹੂੰ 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 ਹੂੰ
ਤੇ ਦੂਸਰਾ ਸਾਡੇ ਸਕੂਲਸ ਆ ਜਿਹੜੇ ਕਿ ਓਵਰ ਕਰਾਊਡਡ ਆ, ਸੋ ਅਸੀਂ ਉਹਦੇ ਉੱਤੇ ਵੀ ਕੰਮ ਕੀਤਾ।
ਹੂੰ
ਇਸ ਕੌਂਸਲ ਦੇ ਵਿੱਚ ਚਾਰ ਸਕੂਲ ਕਮਿਊਨਿਟੀ ਨੂੰ ਦਿੱਤੇ ਆ, ਐਂਡ ਸਕੂਲ ਬਣਨ ਨੂੰ ਆਬਵੀਅਸਲੀ ਟਾਈਮ ਲੱਗਦਾ।
ਹੂੰ
ਰੌਕੀ ਵਿਊ ਐਜੂਕੇਸ਼ਨ ਬੋਰਡ ਦੇ ਕੋਲ ਆਲਰੇਡੀ ਤਿੰਨਾਂ ਸਕੂਲਾਂ ਦਾ, ਤੇ ਫਰੈਂਕੋ ਸੂਡ ਜਿਹੜਾ ਸਕੂਲ ਆ ਇਸ ਫਾਲ ਤੱਕ ਫਿਰ ਖੁੱਲ ਜਾਊਗਾ। ਤੇ ਜਿਹੜੇ ਤਿੰਨ ਸਕੂਲ ਆ, ਉਹਨਾਂ ਵਿੱਚੋਂ ਇੱਕ ਸਕੂਲ ਤਾਂ ਹੈਗਾ K to nine Catholic school, ਜਿਹੜਾ ਆਲਰੇਡੀ ਕੰਸਟਰਕਸ਼ਨ ਸ਼ੁਰੂ ਹੋ ਗਈ ਉਹ ਆ।
ਹੂੰ
ਦੂਸਰਾ ਹੈਗਾ K to nine public school ਆ, ਤਾਂ ਜਿਹੜੀ ਆਲਰੇਡੀ ਡਿਜ਼ਾਈਨਿੰਗ ਫੰਡਿੰਗ ਲਈ ਆ। ਤੇ ਤੀਸਰਾ ਹੈਗਾ ਆ ਚੈਸਟਰਮੀਅਰ ਦਾ ਆਪਣਾ ਪਬਲਿਕ ਹਾਈ ਸਕੂਲ, ਸੋ ਉਹ ਅਪਰੂਵਡ ਕੀਤਾ ਆ।
ਹੂੰ
ਸੋ ਸਿਟੀ ਕੌਂਸਲ ਦੇ ਵਿੱਚ ਅਸੀਂ ਅਪਰੂਵਡ ਕਰਕੇ ਐਜੂਕੇਸ਼ਨ ਬੋਰਡ ਨੂੰ ਦੇਣਾ ਹੁੰਦਾ, ਉਸ ਤੋਂ ਬਾਅਦ ਐਜੂਕੇਸ਼ਨ ਬੋਰਡ ਨੇ ਉਹਨਾਂ ਦੇ ਉੱਤੇ ਕੰਮ ਕਰਨਾ ਹੁੰਦਾ ਆ।
ਹੂੰ ਬਿਲਕੁਲ ਬਿਲਕੁਲ, ਸਕੂਲ ਬੜੇ ਇੰਪੋਰਟੈਂਟ ਨੇ।
ਹਾਂਜੀ।
ਜਿਸ ਹਿਸਾਬ ਦੇ ਨਾਲ ਚੈਸਟਰਮੇਅਰ ਗਰੋ ਕਰ ਰਿਹਾ, ਸੁਪਰ ਗਰੋਇੰਗ ਇਸ ਵੇਲੇ ਚੈਸਟਰਮੇਅਰ ਦੀ ਜਿਹੜੀ ਗਰੋਥ ਹੈ, calgary 'ਚ ਬਹੁਤ ਸਾਰੇ ਲੋਕ ਉਧਰ ਮੂਵ ਹੋ ਰਹੇ ਨੇ, ਤੇ ਜਿਹਦੇ ਬਹੁਤ ਜ਼ਿਆਦਾ ਲੋਕ ਉਧਰ ਜਾਣੇ ਨੇ ਤੇ ਫਿਰ ਟਰਾਂਸਪੋਰਟ ਦੀ ਗੱਲ ਕਰਨੀ ਤੇ ਬਣਦੀ ਹੈ। ਟਰਾਂਸਪੋਰਟ ਦਾ ਇਸ ਵੇਲੇ ਕੀ ਹਾਲ ਹੈ?
ਟਰਾਂਸਪੋਰਟ ਦੀ ਜਿਹੜੀ ਅਸੀਂ ਕੌਂਸਲ ਨੇ ਨਾ ਫੀਜ਼ੀਬਿਲਟੀ ਸਟੱਡੀ ਆਲਰੇਡੀ ਅਪਰੂਵਡ ਕਰ ਦਿੱਤੀ ਉਹ ਆ, ਕਿਉਂਕਿ ਕੋਈ ਵੀ ਚੀਜ਼ ਨੂੰ ਲਾਗੂ ਕਰਨਾ ਆ ਤੇ ਉਹਦੀ ਫੀਜ਼ੀਬਿਲਟੀ ਸਟੱਡੀ ਸਾਡੇ ਕੋਲ ਹੋਣੀ ਚਾਹੀਦੀ ਆ।
ਹੂੰ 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 ਹੂੰ
ਸੋ ਉਹ ਅਪਰੂਵਡ ਆ। ਜਦੋਂ ਉਹ ਅਸੀਂ ਦੁਬਾਰਾ ਇਲੈਕਟ ਹੋ ਕੇ ਉੱਥੇ ਜਾਵਾਂਗੇ, ਫਿਰ ਉੱਥੋਂ ਗਾਹਾਂ ਅਗਲਾ ਸਟੈਪ ਲਵਾਂਗੇ, ਕਿਉਂਕਿ ਹਰ ਚੀਜ਼ ਦਾ, ਹਰ ਚੀਜ਼ ਨੂੰ ਸ਼ੁਰੂ ਕਰਨ ਦਾ ਉਹਦੇ ਸਟੈਪਸ ਹੁੰਦੇ ਆ।
ਹੂੰ ਠੀਕ ਹੈ ਜੀ। ਹੂੰ ਹੂੰ
ਸੋ ਪਹਿਲਾ ਸਟੈਪ ਆ ਫੀਜ਼ੀਬਿਲਟੀ ਸਟੱਡੀ, ਜਿਹੜੀ ਕਿ ਆਲਰੇਡੀ ਅਪਰੂਵਡ ਕੌਂਸਲ ਵੱਲੋਂ ਕਰਕੇ ਉਹ ਡਿਪਾਰਟਮੈਂਟ ਨੂੰ ਦੇ ਦਿੱਤੀ ਜਾਂਦੀ। ਜਦੋਂ ਸਾਡੇ ਅਸੀਂ ਦੁਬਾਰਾ ਇਲੈਕਟ ਹੋ ਕੇ ਵਾਪਸ ਜਾਵਾਂਗੇ, ਸੋ ਉਹਦੇ ਵਿੱਚ ਫਿਰ ਉੱਥੋਂ ਕੰਮ ਸ਼ੁਰੂ ਅੱਗੇ ਹੋਊਗਾ।
ਹੂੰ ਠੀਕ ਹੈ। ਇੱਕ ਨਾ ਇਲੈਕਸ਼ਨਸ ਦੇ ਵਿੱਚ ਪ੍ਰਾਪਰਟੀ ਟੈਕਸ ਦਾ ਬੜਾ ਰੌਲਾ ਪੈ ਰਿਹਾ, ਤੁਸੀਂ ਕੀ ਬਲੀਵ ਕਰਦੇ ਹੋ ਕਿ it should be decreased or kept stable?
ਹਾਂਜੀ। ਦੇਖੋ, ਮੈਂ ਆਪਣੀ ਕੌਂਸਲ ਬਾਰੇ ਗੱਲ ਕਰ ਸਕਦੀ ਹਾਂ। ਸਾਡੀ ਕੌਂਸਲ ਨੇ ਕਿਸੇ ਵੀ ਤਰ੍ਹਾਂ ਦੀ ਜਿਹੜਾ ਆ ਟੈਕਸ ਇਨਕਰੀਜ਼ ਨਹੀਂ ਕੀਤਾ ਪ੍ਰਾਪਰਟੀ ਟੈਕਸ, ਜਿਹੜਾ ਕਿ ਜਿਹੜਾ ਮਿਲ ਰੇਟ ਆ ਉਹ ਸੇਮ ਰੱਖਿਆ ਆ ਔਰ ਜਿਹੜਾ ਕਿ ਲੋਐਸਟ ਇਨ ਅਲਬਰਟਾ ਆ।
ਹੂੰ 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 ਹੂੰ
ਤੇ ਦੂਸਰੀ ਗੱਲ ਇਹ ਆ ਕਿ ਜਿਹੜਾ ਟੈਕਸ ਇਨਕਰੀਜ਼ ਅੱਜ ਕੱਲ੍ਹ ਪ੍ਰਾਪਰਟੀ ਟੈਕਸ ਡੋਰ ਨੌਕਿੰਗ ਤੇ ਪਤਾ ਲੱਗਦਾ ਆ, ਐਜੂਕੇਸ਼ਨ ਜਿਹੜਾ ਟੈਕਸ ਆ ਉਹ ਇਨ ਆਇਆ ਸੀਗਾ ਸਾਨੂੰ ਉਹ ਪ੍ਰੋਵਿੰਸ਼ੀਅਲ ਆ।
ਹੂੰ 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 ਹੂੰ
ਸੋ ਉਹ ਅਸੀਂ ਜਿੱਦਾਂ ਰੈਜ਼ੀਡੈਂਸ ਤੋਂ ਲੈ ਕੇ ਪ੍ਰੋਵਿੰਸ ਨੂੰ ਦੇ ਦੇਣਾ, ਉਹਦੇ ਵਿੱਚ ਸਾਡਾ ਕਿਸੇ ਵੀ ਤਰ੍ਹਾਂ ਦਾ ਯੋਗਦਾਨ ਨਹੀਂ ਹੁੰਦਾ।
ਜੀ।
ਇੱਕ ਮੀਡੀਏਟਰ ਦਾ ਕਹਿ ਲਓ ਕੰਮ ਕਰਦੇ ਹਾਂ ਅਸੀਂ।
ਹੂੰ ਬਿਲਕੁਲ ਠੀਕ ਹੈ। ਹੂੰ
ਤੇ ਜਿਹੜੀ ਪ੍ਰਾਪਰਟੀ ਦੀ ਵੈਲਿਊ ਵੱਧਦੀ ਆ, ਜਿੱਦਾਂ ਪ੍ਰਾਪਰਟੀਜ਼ ਐਕਸਪੈਂਸਿਵ ਹੋ ਰਹੀਆਂ, ਆਪਾਂ ਨੂੰ ਵੀ ਪਤਾ ਆ, ਉਹ ਜਿਹੜਾ ਵੈਲਿਊ ਦੇ ਉੱਪਰ ਜਿਹੜਾ ਪ੍ਰਾਪਰਟੀ ਟੈਕਸ ਚੱਲਦਾ ਆ, ਬਸ ਉਹ ਹੀ ਮੇਨ ਆ ਕਿ ਵੈਲਿਊ ਜਿਹੜੀ ਵੱਧ ਰਹੀ ਆ, ਉਹਦੇ ਤੇ ਜਿਹੜਾ ਆ ਉਹ ਇਨਕਰੀਜ਼ ਹੁੰਦਾ, ਨਾ ਕਿ ਅਸੀਂ ਸਿਟੀ ਵੱਲੋਂ ਕੋਈ ਟੈਕਸ ਨਹੀਂ ਇਨਕਰੀਜ਼ ਕੀਤਾ।
ਹੂੰ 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 ਜਿਵੇਂ ਮੈਂ ਨਾ ਇੰਟਰਵਿਊ ਦੇ ਸ਼ੁਰੂ ਦੇ ਵਿੱਚ ਤੁਹਾਡੀ ਪੋਲੀਟੀਕਲ ਜਰਨੀ ਦੱਸੀ, ਤੇ ਜਿੰਨੀ ਕੁ ਤੁਸੀਂ ਜਰਨੀ ਹੁਣ ਤੱਕ ਤੈਅ ਕਰ ਆਏ ਹੋ, ਜਦੋਂ ਤੁਸੀਂ ਡੋਰ ਨੌਕ ਕਰਦੇ ਹੋ, ਇੰਨਾ ਕੁ ਤਾਂ ਐਕਸਪੀਰੀਅੰਸ ਹੋ ਜਾਂਦਾ ਹੈ ਬੰਦੇ ਦਾ ਮੂੰਹ ਵੇਖ ਕੇ ਵੀ ਇਹਨੇ ਮੈਨੂੰ ਵੋਟ ਪਾਉਣੀ ਹੈ ਕਿ ਨਹੀਂ। ਸੋ ਕਿੱਦਾਂ ਦਾ ਹੁੰਗਾਰਾ ਮਿਲ ਰਿਹਾ?
ਦੇਖੋ, ਬਹੁਤ ਵਧੀਆ, ਬਹੁਤ ਪੋਜ਼ਿਟਿਵ ਰਿਸਪੌਂਸ।
ਹੂੰ
ਉਹਦਾ ਰੀਜ਼ਨ ਵੀ ਆ, ਇਸ ਕੌਂਸਲ ਨੇ ਪੰਦਰਾਂ ਮਹੀਨਿਆਂ ਚ, ਸੋਲ੍ਹਵਾਂ ਮਹੀਨਾ ਚੱਲ ਰਿਹਾ ਆ, ਸਿਰਫ ਟੁਵਰਡਸ ਰੈਜ਼ੀਡੈਂਸੀ ਕੰਮ ਕੀਤਾ ਆ, ਔਰ ਜੋ ਜੋ ਅਸੀਂ ਕਿਹਾ ਸੀ ਇਹ ਕੌਂਸਲ ਨੇ ਆਪਣੇ ਪਿਛਲੇ ਪੁਰਾਣੇ ਕੈਂਪੇਨ ਦੇ ਵਿੱਚ, ਉਹਦੇ ਤੇ ਹੀ ਕੰਮ ਕੀਤਾ ਆ।
ਹੂੰ ਜੀ ਜੀ ਹੂੰ ਹੂੰ ਹੂੰ
ਤੇ ਇਸੇ ਮੋਮੈਂਟਮ ਨਾਲ ਮੈਂ ਕਹਿੰਨੀ ਆ ਦੁਬਾਰਾ ਵੋਟ ਪਾਓ, ਅੱਗੇ ਵਧੀਏ ਤਾਂ ਕਿ ਉੱਥੋਂ ਅਸੀਂ ਹੋਰ ਅੱਗੇ ਕਮਿਊਨਿਟੀ ਨੂੰ ਲੈ ਕੇ ਜਾਈਏ।
ਹੂੰ ਜੀ।
ਹਾਂਜੀ,
ਤੇ ਅਸੀਂ ਨਾ ਜਦੋਂ ਵੋਟ ਪਾਉਣੀ ਹੁੰਦੀ ਨਾ, ਐਜ਼ ਅ ਵੋਟਰ ਸਾਨੂੰ ਹੁੰਦਾ ਹੈ ਕਿ ਜਿਸ ਬੰਦੇ ਨੂੰ ਅਸੀਂ ਵੋਟ ਪਾਉਣੀ ਉਹ ਟਰਾਂਸਪੇਰੈਂਸੀ ਨਾਲ ਕੰਮ ਕਰੇ, ਸਾਨੂੰ ਪਤਾ ਹੋਵੇ ਉਹ ਕੀ ਕਰ ਰਿਹਾ। ਤੇ ਤੁਸੀਂ ਇਸ ਚੀਜ਼ ਨੂੰ ਬਰਕਰਾਰ ਕਿਵੇਂ ਰੱਖਦੇ ਹੋ?
ਸਭ ਤੋਂ ਵਧੀਆ ਕੁਐਸਚਨ ਹੈ ਤੁਹਾਡਾ। ਦੇਖੋ, ਟਰਾਂਸਪੇਰੈਂਸੀ ਇਸ ਕੌਂਸਲ ਦੀ ਬਹੁਤ ਜ਼ਿਆਦਾ ਆ। ਹਰ ਚੀਜ਼ ਸਾਡੀ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਕਲੈਰਿਟੀ ਦੇ ਨਾਲ ਆਉਂਦੀ ਆ।
ਹੂੰ ਹੂੰ
ਮੈਂ ਬਹੁਤ ਜ਼ਿਆਦਾ ਗਰਾਊਂਡ ਤੇ ਰਹਿੰਦੀ ਆ, ਪਬਲਿਕ ਦੇ ਵਿੱਚ ਰਹਿੰਦੀ ਆ, ਜਿਉਂ ਤੋਂ ਇਲੈਕਟ ਵੀ ਹੋਈ ਉਸ ਤੋਂ ਪਹਿਲਾਂ ਵੀ ਇਹ ਵਿਦ ਦਾ ਰੈਜ਼ੀਡੈਂਸ ਦੇ ਵਿੱਚ ਆ।
ਹੂੰ ਹੂੰ ਹੂੰ
ਉਹਨਾਂ ਦੀਆਂ ਇਮੀਡੀਏਟ ਨੀਡ ਸਾਰੀਆਂ ਨੂੰ ਅਸੀਂ ਇਹ ਇਹ ਕੌਂਸਲ ਐਕਚੁਅਲੀ ਵਰਕ ਕਰਦੀ ਐਜ਼ ਅ ਟੀਮ, ਕਿ ਜੇ ਮੈਨੂੰ ਕੋਈ ਗੱਲ ਪਤਾ ਲੱਗੀ, ਮੈਂ ਆਪਣੀ ਕੌਂਸਲ ਦੇ ਵਿੱਚ ਲੈ ਕੇ ਜਾਂਦੀ ਆ।
ਹੂੰ ਹੂੰ
ਜਦੋਂ ਦੂਸਰੇ ਕਿਸੇ ਕੌਂਸਲਰਸ ਨੂੰ ਪਤਾ ਲੱਗਦੀ ਆ ਜਾਂ ਮੇਅਰ ਨੂੰ ਵੀ, ਉਹ ਸਾਡੇ ਨਾਲ ਸ਼ੇਅਰ ਕਰਦੇ, ਫਿਰ ਅਸੀਂ ਉਹਦੇ ਤੇ ਕੰਮ ਕਰੀਦਾ ਆ।
ਬਿਲਕੁਲ ਠੀਕ ਹੈ।
ਸੋ ਇਹ ਟਰਾਂਸਪੇਰੈਂਟ ਹੀ ਆ ਇਨਸਾਈਡ ਐਂਡ ਆਊਟਸਾਈਡ, ਕਿ ਅਸੀਂ ਇੱਕੋ ਹੀ ਪੇਜ ਤੇ ਰਹਿੰਦੇ ਆ ਆਲਵੇਜ਼।
ਹੂੰ ਹੂੰ
ਤੇ ਸਾਡੇ ਤਾਂ ਕਰਕੇ ਹਮੇਸ਼ਾ ਜਿਹੜਾ ਕਹਿ ਲਓ ਕਿ ਆਹ ਕੈਂਪੇਨ ਵੀ ਆ, ਉਹ ਸੇਮ ਹੀ ਆ।
ਹੂੰ ਜੀ।
This is the reason.
ਤੇ ਕਮਿਊਨਿਟੀ ਸੇਫਟੀ ਨੂੰ ਲੈ ਕੇ ਤੁਹਾਡੀਆਂ ਕੀ ਪ੍ਰਾਇਓਰਟੀਜ਼ ਨੇ?
Community safety is top priority ਹੈ ਕੌਂਸਲ ਦੀ।
ਹੂੰ
ਕਾਫੀ hard behind the scene, up front ਅਸੀਂ ਸੀ ਪੀ ਓਜ਼ ਜਾਂ ਆਰ ਸੀ ਐਮ ਪੀ ਨਾਲ ਰੈਗੂਲਰ ਸਾਡੀ ਡਿਸਕਸ਼ਨ ਹੁੰਦੀ ਆ, ਜਿਹੜੇ ਕਿ ਪੂਰਾ ਡੇਟਾ ਆ ਉਹਨੂੰ ਦੇਖੀਦਾ ਆ, ਵੇਅਰ ਦੇ ਨੀਡ ਹੈਲਪ ਅਸੀਂ ਪ੍ਰੋਵਾਈਡ ਕਰੀਦੀ ਆ। ਐਜ਼ ਅ ਸਿਟੀ ਕਾਉਂਸਲਰ ਜਦੋਂ ਵੀ ਕੋਈ ਡਿਪਾਰਟਮੈਂਟ ਕੋਈ ਵੀ ਅਸੀਂ ਉਹਨਾਂ ਉਹ ਸਾਡੇ ਕੋਲ ਆਉਂਦੇ ਆ ਜਾਂ ਅਸੀਂ ਉਹਨਾਂ ਨੂੰ ਰੈਜ਼ੀਡੈਂਸ ਕੰਸਰਨ, ਤੇ ਫਿਰ ਉਹ ਸਾਡੇ ਨਾਲ ਅਸੀਂ ਉਹਨਾਂ ਨੂੰ ਦੱਸੀਦਾ ਆਹ ਸਾਡੇ ਰੈਜ਼ੀਡੈਂਸ ਦਾ ਕੰਸਰਨ ਆ, ਇਹਦੇ ਉੱਤੇ ਕੰਮ ਕਰੋ, ਤੇ ਇੱਦਾਂ ਬੈਕ ਫੋਰਥ ਇੱਦਾਂ ਹੀ ਸਿਟੀ ਚੱਲਦਾ ਆ।
ਹੂੰ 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 ਹੂੰ
ਸੋ ਸੇਫਟੀ ਟੌਪ ਪ੍ਰਾਇਓਰਟੀ ਆ। ਅਸੀਂ ਖੁਦ ਉਸ ਕਮਿਊਨਿਟੀ ਦੇ ਵਿੱਚ ਰਹਿੰਦੇ ਆ, ਸਾਡੀ ਆਪਣੀ ਵੀ ਸੇਫਟੀ ਆ, ਔਰ ਇਸ ਵੇਲੇ ਤਾਂ ਪੂਰਾ ਕਹਿ ਲਓ ਕਿ ਮੋਢਿਆਂ ਤੇ ਜਿਹੜਾ ਬੋਝ ਹੁੰਦਾ ਸਾਡੇ ਤੋਂ ਸਾਡੀ ਕਮਿਊਨਿਟੀ ਦਾ ਹੁੰਦਾ ਆ ਕਿ ਉਹ ਚੱਕਣਾ ਟੌਪ ਪ੍ਰਾਇਓਰਟੀ ਹੈਗੀ ਵੀ ਆ ਔਰ ਰਹੂਗੀ ਵੀ, ਔਰ ਆਲਵੇਜ਼ ਸਾਡੇ ਏਜੰਡਾ ਦੇ ਉੱਤੇ ਆ ਇਹ ਚੀਜ਼।
ਜੀ। ਹੂੰ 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 ਜੀ। ਮੈਂ ਨਾ ਜਿੰਨੇ ਕਾਉਂਸਲਰ ਇਲੈਕਟ ਹੋਏ, ਜਿੰਨੀਆਂ ਕੁ ਉਹਨਾਂ ਦੀਆਂ ਹੁਣ ਤੱਕ ਇੰਟਰਵਿਊ ਸੁਣੀਆਂ, ਤੇ ਉਹ ਨਾ ਪਹਿਲਾ ਆਨਸਰ ਕਰਦੇ ਨੇ ਕਿ ਅਸੀਂ ਇੰਨੀ ਦੇਰ ਇਸ ਵਾਰਡ ਦੇ ਵਿੱਚ ਰਹੇ ਹਾਂ, ਇਸ ਕਰਕੇ ਸਾਨੂੰ ਵੋਟ ਦਿਓ। ਮੈਂ ਉਹ ਸੇਮ ਕੁਐਸਚਨ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਕਿ ਕਿਰਨ ਰੰਧਾਵਾ ਚੈਸਟਰਮੀਅਰ 'ਚ ਕਦੋਂ ਕਦੇ ਰਹਿ ਰਹੇ ਨੇ?
ਪਿਛਲੇ ਸਤਾਰਾਂ ਸਾਲਾਂ ਤੋਂ ਚੈਸਟਰਮੀਅਰ ਦੇ ਵਿੱਚ ਆ, ਤੇ ਉੱਥੇ ਹੀ ਵਿਆਹ ਵੀ ਚੈਸਟਰਮੀਅਰ 'ਚ ਹੀ ਹੋਇਆ ਆ।
ਅੱਛਾ ਜੀ।
ਹਾਂਜੀ, ਉੱਥੇ ਹੀ ਸਾਰਾ ਪਰਿਵਾਰ ਵੀ ਉੱਥੇ ਹੀ ਆ, ਉੱਥੇ ਰਹਿੰਦੇ ਆ, ਕਮਿਊਨਿਟੀ ਦੇ ਵਿੱਚ ਸ਼ੁਰੂ ਤੋਂ ਇਨਵੋਲਵ ਵੀ ਆ।
ਹੂੰ ਹੂੰ ਹੂੰ
ਔਰ ਦੂਸਰੀ ਗੱਲ, ਕਿਉਂ ਵੋਟ ਦਿਓ? ਦੇਖੋ, ਇਸ ਕੌਂਸਲ ਦੇ ਵਿੱਚ ਜਦੋਂ ਤੋਂ ਆਏ ਆ, ਕੁਛ ਵੀ ਇਸ ਤਰ੍ਹਾਂ ਦਾ ਨਹੀਂ ਹੋਇਆ ਕਿ ਜਿਹੜਾ ਕਿ ਕਮਿਊਨਿਟੀ ਨੂੰ ਨਾ ਪਸੰਦ ਹੋਵੇ।
ਹੂੰ ਹੂੰ
ਐਵਰੀਥਿੰਗ ਟੁਵਰਡਸ ਕਮਿਊਨਿਟੀ ਹੀ ਹੋਇਆ। ਕੋਈ ਵੀ ਡਿਮਾਂਡਸ ਆ, ਕੋਈ ਵੀ ਚੀਜ਼ਾਂ ਆ ਜਿਹੜੀਆਂ ਕਿ ਵਿਦਨ ਕੌਂਸਲ ਦੇ ਵਿੱਚ ਅਸੀਂ ਕਰ ਸਕਦੇ ਆ, ਉਹ ਅਸੀਂ ਕੀਤੀਆਂ ਆ ਔਰ ਕਰਦੇ ਰਵਾਂਗੇ। ਇਸ ਕਰਕੇ ਔਰ ਆਪਣਿਆਂ ਨੂੰ ਬਹੁਤ ਸੌਖਾ ਸੀਗਾ ਕਿ ਮੈਨੂੰ ਆਪਣੀ ਲੈਂਗੁਏਜ ਦੇ ਵਿੱਚ ਗੱਲ ਕਰਕੇ ਐਡਰੈਸ ਕਰਨੇ ਕੰਸਰਨ, ਮੈਂ ਉਹਨਾਂ ਨੂੰ ਬੈਕ ਦੱਸਦੀ ਸੀ, ਆਹ ਅਸੀਂ ਕਰ ਸਕਦੇ ਹਾਂ, ਇਸ ਤਰ੍ਹਾਂ ਅਸੀਂ ਕਰ ਸਕਦੇ ਹਾਂ।
ਹੂੰ ਜੀ।
ਸੋ ਅਵੇਅਰਨੈਸ ਵੀ ਬਹੁਤ ਜ਼ਰੂਰੀ ਸੀ।
ਹੂੰ ਹੂੰ
ਇਸ ਕਰਕੇ ਵੋਟ ਦਿਓ ਤਾਂ ਕਿ ਜਿਹੜਾ ਮੋਮੈਂਟਮ ਚੱਲਿਆ ਆ ਆਲਰੇਡੀ ਅੱਗੇ, ਉਹ ਇਹਨੂੰ ਅੱਗੇ ਲੈ ਕੇ ਜਾ ਕੇ ਟੁਵਰਡਸ ਕਮਿਊਨਿਟੀ ਦਾ ਪੂਰਾ ਨਕਸ਼ਾ ਬਦਲ ਹੋ ਜਾਵੇ, ਕਿਉਂਕਿ ਇਸ ਕੌਂਸਲ ਨੇ ਕੀਤਾ ਵੀ ਆ।
ਹੂੰ ਹੂੰ
ਚੈਸਟਰਮੀਅਰ ਇੱਕ ਬਹੁਤ ਛੋਟਾ ਜਿਹਾ ਸਿਟੀ ਆ ਜਿਹੜਾ ਕਿ ਫੈਡਰਲ ਲੈਵਲ ਤੱਕ ਜਾਣਿਆ ਜਾਂਦਾ ਇਹ ਕੌਂਸਲ ਦੇ ਘਰ, ਕਿਉਂਕਿ ਇਹ ਇੱਕ ਟੀਮ ਦੀ ਤਰ੍ਹਾਂ ਚੱਲੇ ਆ।
ਹੂੰ ਹੂੰ
ਸਾਡੀਆਂ ਜਰਸੀਜ਼ ਆ ਜਿਹੜੀਆਂ ਕਿ ਚੈਸਟਰਮੀਅਰ ਟੀਮ ਕਹਾਉਂਦੀਆਂ ਆ, ਔਰ ਅਸੀਂ ਕੰਮ ਵੀ ਐਜ਼ ਅ ਟੀਮ ਕਰਦੇ ਆ।
ਜੀ।
ਹਾਂਜੀ,
ਤੁਸੀਂ ਕਾਉਂਸਲਰ ਹੋ, ਫਿਰ ਕਾਉਂਸਲਰ ਬਣਨਾ ਚਾਹੁੰਦੇ ਹੋ, ਇਹੋ ਜਿਹਾ ਕਿਹੜਾ ਇੱਕ ਕੰਮ ਹੈ ਜਿਹੜਾ ਰਹਿ ਗਿਆ ਪਿਛਲੇ ਪੰਦਰਾਂ ਮਹੀਨਿਆਂ 'ਚ ਤੇ ਤੁਸੀਂ ਸੋਚਦੇ ਹੋ ਕਿ ਇੱਕ ਵਾਰੀ ਫਿਰ ਮੌਕਾ ਮਿਲੇ ਤੇ ਮੈਂ ਇਹ ਕਰ ਦਊਂਗੀ ਜਾਂ ਕਰਵਾ ਦਊਂਗੀ?
ਉਹਦੇ ਵਿੱਚ ਇੱਕ ਕੰਮ ਨਹੀਂ, ਬਹੁਤ ਜ਼ਿਆਦਾ ਆ। ਉਹਦੇ ਵਿੱਚ ਦੇਖੋ, ਜਿਹੜੇ ਕੰਮ ਅਸੀਂ ਲਾਈਨ ਅਪ ਕੀਤੇ ਆ, ਉਹ ਉਹ ਲਾਈਨ ਅਪ ਜਿਹੜੇ ਕੀਤੇ ਆ ਜਾਂ ਜਿਹੜੇ ਆਲਰੇਡੀ ਹੋ ਰਹੇ ਆ ਜਾਂ ਜਿਹੜੇ ਚੱਲਣੇ ਆ ਜਾਂ ਚੱਲ ਰਹੇ ਆ, ਉਹਨਾਂ ਨੂੰ ਕੰਪਲੀਟ ਕਰਨਾ ਇੱਕ ਜ਼ਿੰਮੇਵਾਰ ਨਾਗਰਿਕ ਦਾ ਕੰਮ ਆ।
ਬਿਲਕੁਲ। ਹੂੰ
ਇੱਦਾਂ ਨਹੀਂ ਕਿ ਅੱਧ 'ਚ ਛੱਡ ਕੇ ਹੁਣ ਭੱਜ ਜਾਓ ਕਿ ਮੇਰੇ ਤੋਂ ਨਹੀਂ। ਸੋ ਉਹ ਚੀਜ਼ਾਂ ਨੂੰ ਅੱਗੇ ਵਧਾਉਣਾ ਔਰ ਸਿਟੀ ਦੀ ਗਰੋਥ ਦੇ ਮੁਤਾਬਕ ਸਾਨੂੰ ਕਮਰਸ਼ੀਅਲ ਬਹੁਤ ਜ਼ਿਆਦਾ ਜ਼ਰੂਰੀ ਆ। ਕਮਰਸ਼ੀਅਲ ਨੂੰ ਲਿਆਉਣਾ ਆਪਣੀ ਕਮਿਊਨਿਟੀ ਦੇ ਵਿੱਚ, ਉਹ ਵੀ ਤਾਂ ਕਿ ਟੈਕਸ ਪੇਅਰ ਦਾ ਬਰਡਨ ਘਟੇ ਫਿਊਚਰ ਦੇ ਵਿੱਚ, ਜਿਹੜਾ ਕਿ ਕਿਉਂਕਿ ਜਿੰਨਾ ਕਮਰਸ਼ੀਅਲ ਆਊਗਾ ਓਨਾ ਸਾਡੇ ਰੈਜ਼ੀਡੈਂਸ ਦਾ ਟੈਕਸ ਪੇਅਰ ਦਾ ਬੋਝ ਘਟੂਗਾ।
ਹੂੰ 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 ਹੂੰ
ਇਹ ਜਿਹੜੇ ਸਾਰੇ ਕੰਮ ਆ ਕਰਨ ਵਾਲੇ ਆ, ਕਰ ਵੀ ਰਹੇ ਆ ਔਰ ਫਿਊਚਰ 'ਚ ਵੀ ਕਰਦੇ ਵੀ ਰਹਿਣਾ ਆ। ਇਸੇ ਗੱਲ ਕਰਕੇ ਹੀ ਆ ਕਿ ਵੋਟ ਪਾਓ ਤੇ ਜਿਤਾਓ, ਤੇ ਜਿਹੜੇ ਇੰਨੀ ਕਮਿਊਨਿਟੀ ਨੂੰ ਖੁਸ਼ ਕੀਤਾ ਇਹਨੂੰ ਹੋਰ ਵੱਧ ਤੋਂ ਵੱਧ ਦੇ ਸਕੀਏ।
ਹੂੰ ਹੂੰ ਜੀ।
ਔਰ ਕਾਫੀ ਜ਼ਿਆਦਾ ਮੈਂ ਵਲੰਟੀਅਰ ਤੌਰ 'ਤੇ ਕਮਿਊਨਿਟੀ 'ਚ ਗਰਾਊਂਡ ਤੋਂ ਹੀ ਇਨਵੋਲਵ ਹਾਂ ਤੇ ਕੋਈ ਪੋਲੀਟੀਸ਼ੀਅਨ ਬੈਕਗਰਾਊਂਡ ਤੋਂ ਨਹੀਂ ਹੈਗੀ।
ਹੂੰ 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 ਜੀ। ਹੂੰ
ਇਸ ਕਰਕੇ ਹੀ ਮੈਂ ਚਾਹੁੰਦੀ ਹਮੇਸ਼ਾ ਕਿ ਮੈਂ ਵੱਧ ਤੋਂ ਵੱਧ ਕਮਿਊਨਿਟੀ ਨੂੰ ਬੈਕ ਦੇ ਕੇ ਜਾਵਾਂ।
ਹੂੰ ਤੁਸੀਂ ਕਹਿੰਦੇ ਆ ਕਿ ਪੋਲੀਟੀਕਲ ਕੋਈ ਬੈਕਗ੍ਰਾਉਂਡ ਹੈ ਨਹੀਂ, ਇਹਦੇ ਤੋਂ ਹੀ ਮੇਰਾ ਅਗਲਾ ਸਵਾਲ ਹੈ, ਬੀਇੰਗ ਅ ਫੀਮੇਲ ਮੇਰਾ ਆਪਣਾ ਸਵਾਲ ਹੈ। ਅਸੀਂ ਆਮ ਤੌਰ ਤੇ ਕਹਿੰਦੇ ਆ ਕਿ ਰਾਜਨੀਤੀ ਤੇ ਬੰਦਿਆਂ ਦਾ ਕੰਮ ਹੈ ਵੀ ਸਾਰੀ ਦਿਹਾੜੀ ਕਰਦੇ ਰਹਿੰਦੇ ਆ, ਫੀਮੇਲਸ ਤੇ ਬਹੁਤ ਰਿਸਪੌਂਸਿਬਿਲਟੀਜ਼ ਹੁੰਦੀਆਂ, ਭਾਵੇਂ ਕੈਨੇਡਾ ਹੋਵੇ ਭਾਵੇਂ ਬੈਕ ਹੋਮ ਹੋਵੇ, ਸਾਡੀਆਂ ਰਿਸਪੌਂਸਿਬਿਲਟੀਜ਼ ਸਾਡੇ ਨਾਲ ਹੀ ਰਹਿੰਦੀਆਂ। ਤੇ ਤੁਹਾਨੂੰ ਕੀ ਲੱਗਦਾ ਕਿ ਇੱਕ ਫੀਮੇਲ ਜਿਹੜੀ ਹੈ ਉਹ ਪੋਲੀਟਿਕਸ ਦੇ ਵਿੱਚ ਕਿੱਥੇ ਸਟੈਂਡ ਕਰਦੀ ਹੈ, ਉਹਨੂੰ ਕਿੰਨਾ ਕੁ ਜ਼ਰੂਰੀ ਹੈ ਫੀਮੇਲਸ ਦਾ ਪੋਲੀਟਿਕਸ 'ਚ ਆਉਣਾ?
ਫੀਮੇਲ ਦਾ ਪੋਲਿਟਿਕਸ ਦੇ ਵਿੱਚ ਬਹੁਤ ਜ਼ਰੂਰੀ ਆ ਆਉਣਾ। ਨੰਬਰ ਇੱਕ ਕਿ ਸਪੈਸ਼ਲੀ ਮੈਂ ਕਹਿ ਸਕਦੀ ਸਾਊਥ ਏਸ਼ੀਅਨ ਫੀਮੇਲ ਦਾ, ਡਾਈਵਰਸ ਫੀਮੇਲ ਦਾ ਵੀ ਆਉਣਾ, ਕਿਉਂਕਿ ਕੁਝ ਚੀਜ਼ਾਂ ਨੂੰ ਅਸੀਂ ਜਿਹੜੀਆਂ ਨਹੀਂ ਦੇਖ ਸਕਦੇ ਕੌਂਸਲ ਤੌਰ ਤੇ, ਉਹਨਾਂ ਨੂੰ ਦੱਸ ਸਕਦੇ ਹਾਂ। ਇਹ ਨਹੀਂ ਹੈ ਕਿ ਐਜ਼ ਵੂਮਨ ਇੰਪਾਵਰਮੈਂਟ, ਵੂਮਨ ਕੀ ਕੀ ਕਰ ਸਕਦੀਆਂ ਆ, that's a strong point ਹੁੰਦਾ ਆ।
ਉੱਦਾਂ ਵੀ ਬੜੀਆਂ ਮੈਨੇਜਰ ਅੱਛੀਆਂ ਹੁੰਦੀਆਂ।
ਹਾਂਜੀ, ਜੇ ਉਹ ਘਰ ਸੰਭਾਲ ਸਕਦੀਆਂ ਆ ਤੇ ਸਿਟੀ ਵੀ, ਸਾਡੇ ਐਮਐਲਏ ਵੀ ਵੂਮਨ ਆ, ਸਾਡੇ ਪ੍ਰੀਮੀਅਰ ਵੀ ਵੂਮਨ ਆ।
ਹਾਂ, ਹੂੰ ਬਾਹਰਲੇ ਮੁੱਦੇ ਵੀ ਉਹ ਦੇਖ ਸਕਦੀਆਂ। ਹਾਂ, ਪ੍ਰੀਮੀਅਰ ਵੀ ਮੈਨੇ। ਹੂੰ
ਸੋ ਵੂਮਨ ਅੱਗੇ ਆ ਰਹੀਆਂ ਆ ਤਾਂ ਆਉਣੀਆਂ ਵੀ ਚਾਹੀਦੀਆਂ ਆ।
ਹੂੰ
ਸਟਰੋਂਗ ਵੂਮਨ ਕਿਉਂ ਨਹੀਂ ਆਉਣੀਆਂ ਚਾਹੀਦੀਆਂ?
ਹੂੰ ਹੂੰ
ਔਰ ਵੂਮਨ ਮਲਟੀਟਾਸਕਿੰਗ ਹੁੰਦੀਆਂ ਆ, ਸੋ ਇਸ ਕਰਕੇ ਮਲਟੀਟਾਸਕਿੰਗ ਕਰਕੇ ਵੂਮਨਸ ਨੂੰ ਆਉਣਾ ਵੀ ਚਾਹੀਦਾ ਆ।
ਐਗਜ਼ੈਕਟਲੀ। ਤੇ ਕਦੇ ਇਦਾਂ ਨਹੀਂ ਲੱਗਾ ਵੀ ਘਰ ਦੇ ਵੀ ਬਹੁਤ ਕੰਮ ਨੇ ਤੇ ਬਾਹਰ ਦੇ ਵੀ ਬਹੁਤ ਕੰਮ ਨੇ, ਤੁਸੀਂ ਸੋਸ਼ਲ ਵਰਕ ਵਰਕਰ ਵੀ ਹੋ, ਉਹ ਵੀ ਕਰਨੇ ਆ ਸਾਰੇ, ਤੇ ਕਦੇ ਇਦਾਂ ਨਹੀਂ ਲੱਗਿਆ ਕਿ ਕਾਫੀ ਟਫ ਹੋ ਗਿਆ ਹੈ?
ਨਹੀਂ, ਜੇ ਇਸ ਤਰ੍ਹਾਂ ਲੱਗਦਾ ਤੇ ਆ ਪੰਦਰਾਂ ਮਹੀਨੇ ਬਹੁਤ ਸੀ ਇਹ ਚੀਜ਼ਾਂ ਨੂੰ ਫਿਗਰ ਕਰਨ ਨੂੰ, ਤੇ ਫਿਰ ਨਾ ਫਾਰਵਰਡ ਨਹੀਂ ਆਉਣਾ ਸੀਗਾ।
ਹਾਂ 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 ਹੂੰ ਹੂੰ
ਜੇ ਇਹਦਾ ਮਤਲਬ ਉਹ ਬਹੁਤ ਸਟਰੋਂਗਲੀ ਸਾਰੇ ਪਾਸਿਓਂ ਮੈਨੇਜ ਹੋ ਰਿਹਾ ਆ, ਤੇ ਇਸ ਕਰਕੇ ਹੀ ਨਾਮ ਵੈਰੀ ਓਨੈਸਟੀ ਨਾਲ ਫਾਰਵਰਡ ਕੀਤਾ ਆ ਕਿ ਮੈਂ ਇਹ ਕੰਮ ਨੂੰ ਅੱਗੇ ਕਰ ਸਕਦੀ ਹਾਂ ਪੂਰੇ ਪੈਸ਼ਨੇਟ ਨਾਲ, ਹੰਡਰਡ ਪਰਸੈਂਟ ਦੇ ਕੇ, ਕਿਉਂਕਿ ਹਰ ਕੰਮ ਡੈਡੀਕੇਸ਼ਨ ਨਾਲ ਹੁੰਦਾ।
ਹੂੰ ਹੂੰ
ਬਿਲਕੁਲ ਮੈਂ ਮਦਰ ਆ, ਵਾਈਫ ਆ, ਘਰ ਦੇ ਕੰਮ ਵੀ ਸਾਰੇ ਕਰਦੀ ਆ, ਆਪਣੇ ਬੱਚੇ ਨੂੰ ਸਵੇਰੇ ਉੱਠ ਕੇ ਸਕੂਲ ਛੱਡ ਕੇ ਆਉਂਦੀ ਆ, ਸੋ ਇੱਦਾਂ ਪੂਰਾ ਦਿੰਨੀ ਆ ਫੈਮਿਲੀ ਦੇ ਵਿੱਚ ਵੀ ਟਾਈਮ, ਪੇਰੈਂਟਸ ਨਾਲ, ਇਨ ਲਾਜ਼ ਨਾਲ, ਸਾਰਿਆਂ ਨਾਲ ਟਾਈਮ ਵੀ ਸਪੈਂਡ ਕਰਦੇ।
ਹੂੰ ਹੂੰ
ਪਰ ਜੇ ਸੇਮ ਆ ਕਿ ਜਿੱਦਾਂ ਅਸੀਂ ਬਾਕੀ ਕੰਮ ਜਾਂ ਵੂਮਨ ਜੌਬਸ 'ਤੇ ਵੀ ਜਾਂਦੀਆਂ ਆ, ਇੱਦਾਂ ਹੀ ਇੱਕ ਕੌਂਸਲ ਵੀ ਆ।
ਹੂੰ
ਕੌਂਸਲ ਦੇ ਵਿੱਚ ਜਾਣਾ ਆ, ਜ਼ਿੰਮੇਵਾਰੀਆਂ, ਰਿਸਪੌਂਸਿਬਿਲਟੀਜ਼ ਉਹ ਸਾਰੀਆਂ ਨਿਭਾਉਣੀਆਂ ਆ, ਪੂਰੀ ਡੈਡੀਕੇਸ਼ਨ ਨਾਲ ਨਿਭਾਉਣੀਆਂ ਆ, ਤੇ ਇਹ ਨਿਭਾਈਆਂ ਵੀ ਆ ਤੇ ਨਿਭਾਉਂਦੀ ਵੀ ਰਹੂੰਗੀ।
ਜੀ, ਜਿਹੜੇ ਚੈਸਟਰਮੇਅਰ ਦੇ ਲੋਕ ਤੁਹਾਨੂੰ ਦੇਖ ਰਹੇ ਨੇ, ਜਿਨ੍ਹਾਂ ਨੇ ਵੋਟ ਹਲੇ ਪਾਉਣੀ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੇਰਾ ਇਹੀ ਮੈਸੇਜ ਹੈ ਚੈਸਟਰਮੇਅਰ ਨੂੰ ਕਿ ਜ਼ਰੂਰ ਕਿਰਨ ਰੰਧਾਵਾ ਨੂੰ ਵੋਟ ਪਾ ਕੇ ਜਿਤਾਓ। ਜਿਹੜਾ ਮੋਮੈਂਟਮ ਅਸੀਂ ਹੁਣ ਤੱਕ ਕਰ ਰਹੇ ਹਾਂ, ਇਸ ਕੌਂਸਲ ਨੇ ਕੀਤਾ, ਇਸੇ ਮੋਮੈਂਟਮ ਦੇ ਨਾਲ ਅੱਗੇ ਵਧੀਏ। ਜਿਹੜੇ ਵੀ ਕੋਈ ਹੋਰ ਰਹਿੰਦੇ ਕੰਮ ਆ, ਉਹਨਾਂ ਨੂੰ ਵੀ ਅਗਲੇ ਚਾਰ ਸਾਲਾਂ ਲਈ ਕੰਪਲੀਟ ਕਰੀਏ, ਕਿਉਂਕਿ ਸਾਨੂੰ ਚਾਰ ਸਾਲ ਵਾਲਾ ਮੌਕਾ ਨਹੀਂ ਮਿਲਿਆ, ਸਿਰਫ ਪੰਦਰਾਂ ਮਹੀਨੇ ਵਾਲਾ ਮਿਲਿਆ ਆ, ਜਿਹਦੇ ਵਿੱਚ ਅਸੀਂ ਕੰਮ ਕੁਛ ਕੀਤੇ ਵੀ ਆ, ਕੁਛ ਲਾਈਨ ਅਪ ਵੀ ਕੀਤੇ ਆ। ਜੇ ਪੰਦਰਾਂ ਮਹੀਨਿਆਂ 'ਚ ਇੰਨਾ ਕੁਝ ਹੋ ਸਕਦਾ ਤਾਂ ਤੁਸੀਂ ਇਹ ਸੋਚੋ ਕਿ ਚਾਰਾਂ ਸਾਲਾਂ ਦੇ ਵਿੱਚ ਸਿਟੀ ਦੀ ਨੁਹਾਰ ਕਿਸ ਤਰ੍ਹਾਂ ਦੀ ਹੋਊਗੀ।
ਜੀ, ਤੁਸੀਂ ਚਾਰ ਸਾਲ ਲਈ ਅਸੀਂ ਚਾਹੁੰਦੇ ਹਾਂ ਕਿ ਬਣ ਜਾਓ Councillor, ਤੇ ਆਉਣ ਵਾਲੇ ਦਸ ਸਾਲ ਚੈਸਟਰਮੇਅਰ ਨੂੰ ਕਿੱਥੇ ਕੁ ਦੇਖਦੇ ਹੋ?
ਆਉਣ ਵਾਲੇ ਚੈਸਟਰਮੀਅਰ ਦੇ ਦਸ ਸਾਲ ਬਹੁਤ ਹੀ ਵਧੀਆ ਆ, ਕਿਉਂਕਿ ਮਿਊਨਿਸਪਲ ਡਿਵੈਲਪਮੈਂਟ ਪਲੈਨਿੰਗ ਇੱਕ ਡਾਕੂਮੈਂਟ ਹੁੰਦਾ, ਲਿਵਿੰਗ ਡਾਕੂਮੈਂਟ ਆ ਸਿਟੀ ਦਾ, ਜਿਹੜਾ ਇਸ ਕੌਂਸਲ ਨੇ ਜਦੋਂ ਤੋਂ ਅਸੀਂ ਇਲੈਕਟ ਹੋਏ, ਉਦੋਂ ਤੋਂ ਡਿਸਕਸ ਕਰਕੇ ਹੁਣ ਉਹਨੂੰ ਅਪਰੂਵਡ ਕੀਤਾ ਹੈ ਆਲ ਥਰਡ ਰੀਡਿੰਗ ਦੇ ਵਿੱਚ ਕਿ ਚੈਸਟਰਮੀਅਰ ਅਗਲੇ ਪੱਚੀ ਸਾਲ ਤੱਕ ਕਿਸ ਤਰ੍ਹਾਂ ਦਾ ਲੱਗਣਾ ਚਾਹੀਦਾ, ਦਸ ਨਹੀਂ, ਪੱਚੀ ਸਾਲ ਤੱਕ।
ਹੂੰ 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 ਅੱਛਾ ਜੀ।
ਸੋ ਉਹ ਜਿਹੜਾ ਡਾਕੂਮੈਂਟ ਬਹੁਤ ਜ਼ਰੂਰੀ ਹੁੰਦਾ ਇੱਕ ਮਿਊਨਿਸਪਲ ਗਵਰਨਮੈਂਟ ਨੂੰ ਰਨ ਕਰਨ ਨੂੰ ਕਿ ਫਿਊਚਰ ਦੇ ਵਿੱਚ ਚੈਸਟਰਮੀਅਰ ਕਿਸ ਤਰ੍ਹਾਂ ਦਾ ਲੱਗੂਗਾ, ਕਿਸ ਤਰ੍ਹਾਂ ਦਾ ਦਿਖੂਗਾ। ਉਹ ਅਪਡੇਟ ਕਰਨ ਵਾਲਾ ਸੀਗਾ ਔਰ ਉਹਨੂੰ ਇਹ ਅਪਡੇਟ ਬਹੁਤ ਸੋਹਣੇ ਤਰੀਕੇ ਨਾਲ ਪਬਲਿਕ ਹੀਅਰਿੰਗ ਦੇ ਦੌਰਾਨ ਆਪਣੀਆਂ ਅਸੀਂ ਇਨਪੁਟ ਦੇ ਕੇ ਪੂਰੀ ਕੌਂਸਲ ਨੇ ਤੇ ਉਹਨੂੰ ਤਿਆਰ ਕੀਤਾ, ਤਾਂ ਕਿ ਫਿਊਚਰ ਦੇ ਵਿੱਚ ਡਿਵੈਲਪਰ, ਬਿਲਡਰਸ ਜਾਂ ਕਮਿਊਨਿਟੀ ਜਿਹਨੇ ਮੂਵ ਹੋਣਾ, ਉਹ ਡਾਕੂਮੈਂਟ ਦੇ ਉੱਤੇ ਬਹੁਤ ਚੰਗੀ ਤਰ੍ਹਾਂ ਲਿਖਿਆ ਹੈ ਕਿ ਕਿਹੜੀ ਏਰੀਏ ਕਿਸ ਚੀਜ਼ ਨੂੰ ਡੈਜ਼ਿਗਨੇਟ ਹੈ ਤੇ ਇਹ ਫਿਊਚਰ ਦੇ ਵਿੱਚ ਕਿਸ ਤਰ੍ਹਾਂ ਦਾ ਲੱਗੂਗਾ।
ਜੀ ਕਿਰਨ ਜੀ, best wishes for your future ਤੇ ਅੱਜ ਦੀ ਇੰਟਰਵਿਊ ਇੱਥੇ ਸਮਾਪਤ ਕਰਦੇ ਹਾਂ। ਬਹੁਤ ਬਹੁਤ ਸ਼ੁਕਰੀਆ ਟਾਈਮ ਦੇਣ ਲਈ ਸਾਨੂੰ।
ਧੰਨਵਾਦ।
ਇਹ ਸਨ ਜੀ ਕਿਰਨ ਰੰਧਾਵਾ, ਜਿਹੜੇ ਚੈਸਟਰਮੀਅਰ ਤੋਂ ਕਾਉਂਸਲਰ ਦੀ ਰੇਸ ਦੇ ਵਿੱਚ ਲੱਗੇ ਹੋਏ ਨੇ। ਆਲਰੇਡੀ ਇਹ ਕਾਉਂਸਲਰ ਨੇ ਤੇ ਡਿਪਟੀ ਮੇਅਰ ਵੀ ਰਹਿ ਚੁੱਕੇ ਨੇ। ਸੋ ਇਹਨਾਂ ਨੇ ਆਪਣੀ ਵੋਟ ਲਈ ਤੁਹਾਨੂੰ ਗੁਹਾਰ ਲਗਾਈ ਹੈ, ਤੁਸੀਂ ਫੈਸਲਾ ਕਰਨਾ ਹੈ। ਇੰਟਰਵਿਊ ਨੂੰ ਇੱਥੇ ਸਮਾਪਤ ਕਰਨ ਦੀ ਮੈਨੂੰ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ।